ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਦੀ ਜਿਹੜੀ ਆਪਣੀ ਇਕੱਤਰਤਾ ਹੋਈ ਆ, ਪਿਛਲੇ ਦਿਨੀ ਮਹਿੰਦਰਪਾਲ ਸਿੰਘ ਲੂੰਬਾ ਜੀ ਜਿਹਤੇ ਨਜਾਇਜ਼ ਜਿਹੜਾ ਪਰਚਾ ਪਾਇਆ ਗਿਆ ਸੀ ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਵੱਖ-ਵੱਖ ਜਥੇ ਅ, ਜਥੇਬੰਦੀਆਂ ਦੇ, ਐਨ ਜੀ ਓ ਦੇ ਅਤੇ ਪੱਤਰਕਾਰ ਭਾਈਚਾਰਾ ਜਿਹੜਾ ਇੱਥੇ ਇਕੱਤਰਤ ਹੋਇਆ, ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਤਹਿ ਦਿਲ ਤੋਂ। ਤੇ ਮੈਂ ਹੁਣ ਚਾਹਾਂਗਾ ਮਹਿੰਦਰਪਾਲ ਸਿੰਘ ਜਿਹੜਾ ਆਪਣਾ ਲੂੰਬਾ ਦੇ ਪਰਚਾ ਪਾਇਆ ਗਿਆ, ਉਹਦੇ ਸੰਬੰਧਿਤ ਵੱਖ-ਵੱਖ ਬੁਲਾਰੇ ਇੱਥੇ ਪਹੁੰਚੇ ਨੇ। ਸਭ ਤੋਂ ਪਹਿਲਾਂ ਆਪਾਂ ਅ, ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਆਪਣਾ ਵਿਚਾਰ ਰੱਖਣ।
ਡਿਜੀਟਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਦੇ ਸੱਦੇ ਤੇ ਇਕੱਤਰ ਹੋਏ ਸਮੂਹ ਯੂਟਿਊਬਰਸ ਤੇ ਪੱਤਰਕਾਰ ਸਾਥੀਓ, ਇਹ ਜਿਹੜੀ ਸਰਕਾਰ ਹੈ ਮੌਜੂਦਾ ਸਮੇਂ ਦੀ, ਇਹ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਕਾਰਜ ਕਰ ਰਹੀ ਹੈ। ਇਸੇ ਕਾਰਜ ਦੇ ਤਹਿਤ ਹੀ ਵੱਖੋ ਵੱਖਰੇ ਢੰਗ ਨਾਲ ਝੂਠੇ ਸੱਚੇ ਪਰਚੇ ਬਣਾ ਕੇ ਸਾਡੇ ਪੱਤਰਕਾਰ ਵੀਰਾਂ ਨੂੰ ਵੀ ਤੰਗ ਕਰਦੀ ਹੈ। ਹੁਣ ਜਿਹੜਾ ਲੇਟੈਸਟ ਪਰਚਾ ਪਿਆ, ਮਹਿੰਦਰਪਾਲ ਲੂੰਬਾ ਜੀ ਜਿਹੜੇ ਮੋਗੇ ਤੋਂ ਪੱਤਰਕਾਰ ਨੇ, ਗਗਨ ਦਮਾਮਾ ਬਾਜਿਓ ਨਿਊਜ਼ ਚੈਨਲ ਦੇ, ਉਹਨਾਂ ਦੇ ਉੱਤੇ ਪਰਚਾ ਪਾਇਆ ਗਿਆ। ਨਸ਼ਿਆਂ ਖਿਲਾਫ ਲੜਨ ਦੀ ਬਜਾਏ, ਭ੍ਰਿਸ਼ਟਾਚਾਰ ਖਿਲਾਫ ਲੜਨ ਦੀ ਬਜਾਏ, ਨਾ ਅਹਿਲੀਅਤ ਖਿਲਾਫ ਲੜਨ ਦੀ ਬਜਾਏ, ਸੁਸਤੀ ਖਿਲਾਫ ਲੜਨ ਦੀ ਬਜਾਏ, ਇਹ ਸਰਕਾਰ ਜਿਹੜਾ ਵੀ ਵਿਅਕਤੀ ਵਿਸਲ ਬਲੋਅਰ ਹੈ, ਜਿਹੜਾ ਵੀ ਵਿਅਕਤੀ ਕੋਈ ਆਰ ਟੀ ਆਈ ਐਕਟਿਵਿਸਟ ਹੈ, ਕੋਈ ਇਸ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਦੇ ਉੱਤੇ ਉਂਗਲ ਧਰਦਾ, ਉਸ ਤੇ ਹੀ ਪਰਚਾ ਪਾ ਦਿੰਦੀ ਹੈ। ਮਹਿੰਦਰਪਾਲ ਲੂੰਬਾ ਜੀ ਨੂੰ ਅਸੀਂ ਪਹਿਲੇ ਸਮਿਆਂ ਤੋਂ ਵੀ ਜਾਣਦੇ ਹਾਂ ਕਿ ਉਹ ਬਹੁਤ ਹੀ ਸਿਆਣੇ, ਸੂਝਵਾਨ, ਲੋਕ ਸੇਵਕ, ਲੋਕ ਪੱਖੀ ਇਨਸਾਨ ਨੇ ਤੇ ਉਹਨਾਂ ਨੇ ਜਿਹੜਾ ਪਿੱਛੇ ਜੇ ਇੱਕ ਨਸ਼ਿਆਂ ਸੰਬੰਧੀ ਰਿਪੋਰਟ ਜਾਰੀ ਕੀਤੀ ਸੀ, ਉਸ ਰਿਪੋਰਟ ਦੇ ਉੱਤੇ ਐਕਸ਼ਨ ਤਾਂ ਕੀ ਲੈਣਾ ਸੀ, ਮਹਿੰਦਰਪਾਲ ਲੂੰਬਾ ਜੀ ਤੇ ਉਲਟਾ ਪਰਚਾ ਪਾ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਅੱਜ ਆਪਾਂ ਨੇ ਬਹੁਤ ਸੋਹਣਾ ਇਕੱਠ ਕੀਤਾ ਪੱਤਰਕਾਰ ਭਾਈਚਾਰੇ ਦਾ, ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਸਾਰੇ ਵੀਰ ਇਕੱਠੇ ਹੋ। ਮੈਂ ਇਹ ਵੀ ਤੁਹਾਨੂੰ ਬੇਨਤੀ ਕਰੂੰਗਾ ਕਿ ਮਹਿੰਦਰਪਾਲ ਲੂੰਬਾ ਜੀ ਦੇ ਪਰਚੇ ਨੂੰ ਰੱਦ ਕਰਾਉਣ ਤੱਕ ਆਪਾਂ ਏਕਤਾ ਬਣਾਈ ਰੱਖਣੀ ਹੈ। ਏਕਤਾ ਨੂੰ ਮਜ਼ਬੂਤ ਕਰਦੇ ਹੋਏ ਆਪਾਂ ਨੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਛੋਟੇ ਦੁਕਾਨਦਾਰਾਂ ਦਾ ਵੀ ਸਾਥ ਲੈਣਾ ਇਸ ਕਾਰਜ ਦੇ ਵਿੱਚ, ਕਿਉਂਕਿ ਸਾਰੇ ਹੀ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ ਸਾਥੀ ਨੇ ਜਿਹੜੇ ਵਿਦਿਆਰਥੀ, ਨੌਜਵਾਨ, ਇਹ ਵੀ ਇਸ ਸਰਕਾਰ ਤੋਂ ਪੀੜਿਤ ਨੇ। ਇਹ ਇਹਨਾਂ ਦੇ ਵੀ ਕੁੱਟਮਾਰ ਹੋ ਰਹੀ ਹੈ, ਇਹਨਾਂ ਦੇ ਵੀ ਥੱਪੜ ਮਾਰੇ ਜਾ ਰਹੇ ਨੇ। ਪਿੱਛੇ ਜੇ ਇੱਕ ਕਿਸਾਨ ਆਗੂ ਬੀਬੀ ਸੀਗੀ, ਉਹਨੂੰ ਪੁਲਿਸ ਵਾਲੀ ਕੁੜੀ ਜਿਹੜੀ ਉਹ ਤੋਂ ਵੀਹ ਸਾਲ ਛੋਟੀ ਸੀ, ਉਹ ਉਹਦੇ ਥੱਪੜ ਲਗਾ ਰਹੀ ਸੀ, ਜਿਹੜੀ ਸਟੇਟ ਦੀ ਲੀਡਰ ਸੀਗੀ। ਇਸੇ ਪ੍ਰਕਾਰ ਹੀ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ। ਤਾਂ ਇਸੇ ਸਬੰਧ ਦੇ ਵਿੱਚ ਹੀ ਜਿਹੜਾ ਪੱਤਰਕਾਰ ਮਹਿੰਦਰਪਾਲ ਤੇ ਪਰਚਾ ਹੋਇਆ, ਉਹ ਇਸੇ ਸਾਰੀ ਕੜੀ ਦਾ ਹੀ ਇੱਕ ਰੂਪ ਹੈਗਾ। ਜਿੱਥੇ ਕਿਸਾਨਾਂ ਦੇ ਥੱਪੜ ਮਾਰੇ ਜਾ ਰਹੇ ਆ, ਕਿਸਾਨ ਬੀਬੀਆਂ ਨੂੰ ਕੁੱਟਿਆ ਜਾ ਰਿਹਾ, ਮਜ਼ਦੂਰਾਂ ਨੂੰ ਕੁੱਟਿਆ ਜਾ ਰਿਹਾ, ਉੱਥੇ ਪੱਤਰਕਾਰਾਂ ਨੂੰ ਹੁਣ ਸਿੱਧਮ ਸਿੱਧਾ ਤਾਂ ਕੁੱਟਿਆ ਨਹੀਂ ਜਾ ਸਕਦਾ। ਪੱਤਰਕਾਰਾਂ ਨੂੰ ਡਰਾਉਣ ਲਈ ਕੀ ਇਹਨਾਂ ਕੋਲੇ ਪਰਚੇ ਆ? ਤਾਂ ਮੈਂ ਤੁਹਾਡੀ ਜਥੇਬੰਦੀ ਨੂੰ ਇਹ ਬੇਨਤੀ ਕਰੂੰਗਾ ਕਿ ਆਪਦੇ ਸੰਘਰਸ਼ ਨੂੰ ਤਿੱਖਾ ਕਰੇ, ਆਪਦੇ ਸੰਘਰਸ਼।
ਸਤਿਕਾਰਯੋਗ ਪ੍ਰੈਸ ਦੇ ਸਾਥੀਓ, ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਚਰਚਾ ਇਸ ਤੇ ਹੋਈ ਹੈਗੀ, ਮੈਂ ਇੱਕ ਦੋ ਗੱਲਾਂ ਰੱਖੂੰਗਾ। ਜੇਕਰ ਇਹ ਘਟਨਾ ਸੱਚੀ ਮੁੱਚੀ ਹੁੰਦੀ, ਮੰਨ ਲਓ ਇਸ ਕਿਸਮ ਦੀ ਘਟਨਾਵਾਂ ਦਾ ਆਪਾਂ ਜਾਂਦੇ ਹੈਗੇ, ਖੋਜ ਕਰਦੇ ਹੈਗੇ, ਪਿਛਲੇ ਸਾਲ ਦੀ ਇੱਕ ਮੈਂ ਉਦਾਹਰਨ ਦੇਊਂਗਾ। ਨਿਹਾਲ ਸਿੰਘ ਵਾਲੇ ਦੇ ਵਿੱਚ ਦੁਸ਼ਹਿਰੇ ਵਾਲੇ ਦਿਨ ਇੱਕ ਗੈਂਗ ਰੇਪ ਹੋਇਆ। ਉਹਦੇ ਵਾਸਤੇ ਸਾਨੂੰ ਬਕਾਇਦਾ ਮੀਡੀਆ 'ਚ ਜਾਣਾ ਪਿਆ, ਪ੍ਰੈ ਪੁਲਿਸ ਤੇ ਪ੍ਰੈਸ਼ਰ ਬਣਾਉਣਾ ਪਿਆ, ਬਾਰ-ਬਾਰ ਕੋਸ਼ਿਸ਼ ਕਰਨੀ ਪਈ, ਫੇਰ ਕਿਤੇ ਜਾ ਕੇ ਦੋਸ਼ੀਆਂ ਤੇ ਪਰਚਾ ਦਰਜ ਉਦੋਂ ਹੋਇਆ ਜਦੋਂ ਮੈਡੀਕਲ ਦੀ ਰਿਪੋਰਟ ਆਈ। ਤੇ ਦੂਜੇ ਪਾਸੇ ਜਿੱਥੇ ਮਾਮਲਾ ਝੂਠਾ ਹੁੰਦਾ ਹੈ, ਉੱਥੇ ਫਿਰ ਕਿਸੇ ਸਬੂਤ ਦੀ ਲੋੜ ਨਹੀਂ ਹੈਗੀ, ਉੱਥੇ ਕੋਈ ਇਨਕੁਆਰੀ ਨਹੀਂ, ਕੋਈ ਜਾਂਚ ਪੜਤਾਲ ਨਹੀਂ, ਬਸ ਵੀ ਪੁਲਿਸ ਅਧਿਕਾਰੀਆਂ ਨੂੰ ਕੋਈ ਸੁਪਨਾ ਆ ਗਿਆ ਤੇ ਪਰਚਾ ਹੋ ਗਿਆ। ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਨੇਗੀਆਂ, ਉਹਦੇ ਉੱਤੇ ਲਾਜ਼ਮੀ ਤੌਰ ਦੇ ਉੱਤੇ ਮੈਂ ਤੁਹਾਨੂੰ ਸਾਰੇ ਦੋਸਤਾਂ ਨੂੰ ਵਧਾਈ ਦਿੰਦਾ ਗਾ ਵੀ ਤੁਸੀਂ ਇਕੱਠੇ ਹੋਏ ਹੋ। ਜਿਹੜਾ ਇਹ ਹੋਇਆ ਪਰਚਾ ਬਿਲਕੁਲ ਗਲਤ ਹੈ, ਇਹ ਪਰਚਾ ਰੱਦ ਹੋਣਾ ਚਾਹੀਦਾ ਹੈ ਤੇ ਇਸ ਕਿਸਮ ਦੇ ਪਰਚੇ ਦਰਜ ਕਰਨ ਵਾਲੇ ਅਧਿਕਾਰੀ ਤੇ ਉਹ ਜਿਹੜੇ ਜਿਨ੍ਹਾਂ ਦੇ ਇਸ਼ਾਰਿਆਂ ਤੇ ਪਰਚਾ ਹੋਇਆ, ਉਹਨਾਂ ਤੇ ਵੀ ਅਸੀਂ ਕਹਿੰਦੇ ਵੀ ਘੱਟੋ ਘੱਟ ਸਾਡੇ ਲੋਕਾਂ ਨੂੰ ਲਾਮਬੰਦੀ ਕਰਨੀ ਚਾਹੀਦੀ, ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਕ ਲੀਕ ਬਣ ਗਈ। ਕਿਉਂਕਿ ਜਿਹੜਾ ਅਸੀਂ ਦੇਖਦੇ ਹੈਗੇ, ਇਹ ਕੋਈ ਪਹਿਲੀ ਤਾਂ ਘਟਨਾ ਨਹੀਂ, ਨਾ ਹੀ ਆਖਰੀ ਘਟਨਾ ਹੈ ਇਸ ਕਿਸਮ ਦੇ ਝੂਠੇ ਪਰਚਿਆਂ ਦੀ। ਚਾਹੇ ਪਹਿਲਾਂ ਬਾਈ ਗਗਨਦੀਪ ਸਿੰਘ ਸਮਾਲਸਰ ਦੀ ਗੱਲ, ਜਿਨ੍ਹਾਂ ਨੇ ਪਹਿਲਾਂ ਬਾਈ ਇਸ਼ਾਰਾ ਕਰਕੇ ਗਏ ਨੇਗੇ, ਉਹਨਾਂ ਨਾਲ ਘਟਨਾ ਵਾਪਰੀ ਹੋਵੇ। ਇਸ ਤੋਂ ਬਾਅਦ ਮੇਰੇ ਖਿਆਲ ਦੇ ਵਿੱਚ ਇੱਕ ਹੋਰ ਸਾਡਾ ਪੱਤਰਕਾਰ ਵੀਰ ਜਿਹਦਾ ਬਠਿੰਡੇ ਜ਼ਿਲ੍ਹੇ 'ਚ ਪਹਿਲਾਂ ਪਰਚਾ ਦਰਜ ਕੀਤਾ, ਜਦੋਂ ਲੋਕਾਂ ਦਾ ਇਕੱਠ ਹੋਇਆ ਫਿਰ ਰੱਦ ਕਰ ਲਿਆ, ਮਨਿੰਦਰਜੀਤ ਸਿੰਘ। ਮਨਿੰਦਰਜੀਤ ਸਿੰਘ ਤੇ ਝੂਠਾ ਪਰਚਾ ਦਰਜ ਕੀਤਾ, ਬਾਅਦ 'ਚ ਰੱਦ ਹੋਇਆ। ਹੁਣ ਇਸੇ ਦੀ ਕੜੀ ਵਜੋਂ ਇਹ ਇਹ ਜਿਹੜੀ ਘਟਨਾ ਹੈਗੀ, ਉਸੇ ਦੀ ਕੜੀ ਵਜੋਂ ਹੈ। ਇਹ ਦੇਖਦੇ ਨੇਗੇ, ਚੈੱਕ ਕਰਦੇ ਨੇਗੇ ਵੀ ਜਿਹੜਾ ਵੀ ਕੋਈ ਬੰਦਾ ਬੋਲਦਾ ਹੈ, ਜਿਹੜਾ ਵੀ ਕੋਈ ਰੜਕਦਾ ਹੈ, ਉਹਦੇ ਤੇ ਕੇਰਾਂ ਪਰਚਾ ਪਾ ਦਿਓ, ਪ੍ਰੈਸ਼ਰ ਬਣਾ ਲਓ। ਜਦੋਂ ਫਿਰ ਦੂਜੇ ਪਾਸੋਂ ਕੋਈ ਲੋਕਾਂ ਦਾ ਭਾਰ ਉੱਠ ਖੜਦਾ ਹੈ, ਉਸ ਵਰਗ ਤੋਂ ਵੱਡੀ ਵਿਰੋਧਤਾ ਹੋ ਜਾਂਦੀ ਹੈ, ਫਿਰ ਪਿੱਛੇ ਹਟ ਜਾਓ। ਪਰ ਸਵਾਲ ਇਹ ਹੈਗਾ, ਅਸੀਂ ਸਭ ਤੋਂ ਵੱਧ ਸਾਡੇ ਲੋਕਾਂ ਨੇ ਇੱਕ ਆਸ ਰੱਖੀ ਸੀ ਵੀ ਇੱਕ ਚੰਗਾ ਬਦਲਾਅ ਲਿਆਉਣ ਵਾਸਤੇ ਬਹੁਤ ਸਾਰੇ ਵੀਰ, ਖਾਸ ਕਰਕੇ ਮੈਂ ਸਾਡੇ ਕਹੂੰਗਾ ਮੱਧ ਵਰਗ ਦੇ ਵੀਰ, ਸਾਡੇ ਨੌਜਵਾਨ, ਉਹਨਾਂ ਨੂੰ ਕੀ ਲੱਗਦਾ ਸੀ ਬਸ ਵੀ ਇੱਕ ਸਰਕਾਰ ਅਸੀਂ ਬਟਨ ਦੱਬਣਾ ਹੈ, ਇੱਕ ਸਰਕਾਰ ਲਿਆਉਣੀ ਹੈ ਤੇ ਇਹੋ ਜਿਹਾ ਬਦਲਾਅ ਆਊਗਾ ਜਿਹੜਾ ਬਦਲਾਅ ਸਾਡੀ ਸਾਰੀ ਦੀ ਸਾਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੂ। ਪਰ ਹੋਇਆ ਇਹਦੋਂ ਉਲਟ ਹੈ। ਜਿਹੜਾ ਅੱਜ ਬਦਲਾਅ ਆਇਆ ਹੈ ਉਹ ਕੀ ਕਹਿੰਦਾ ਹੈ, ਅੱਗੇ ਪਿਛਲੀਆਂ ਸਰਕਾਰਾਂ ਦੇ ਵਿੱਚ ਪੱਤਰਕਾਰ ਆਪਦੀ ਖੁੱਲ੍ਹ ਕੇ ਵਕਾਲਤ ਪੱਤਰਕਾਰੀ ਕਰਦੇ ਸੀ, ਆਪਦੀ ਖਬਰ ਛਾਪਦੇ ਸੀ, ਪਰ ਜਿਹੜਾ ਇਸ ਕਿਸਮ ਦੇ ਘਟਨਾਕ੍ਰਮ ਹੈਗਾ ਇਹ ਠੀਕ ਉਵੇਂ ਹੋ ਰਿਹਾ ਪੰਜਾਬ ਦੇ ਵਿੱਚ ਜਿਵੇਂ ਅਸੀਂ ਕਿਸੇ ਬੀਜੇਪੀ ਦੇ ਸ਼ਾਸਨ ਵਾਲੇ ਸੂਬੇ ਦੇ ਵਿੱਚ ਕੰਮ ਕਰ ਰਹੇ ਹੋਈਏ। ਉਸੇ ਤਰਜ਼ ਦੇ ਉੱਤੇ ਪਰਚੇ, ਉਸੇ ਤਰਜ਼ ਦੇ ਉੱਤੇ ਬੁਲਡੋਜ਼ਰ। ਮੈਂ ਕਿ ਇਹ ਵੀ ਗੱਲ ਨਾਲ ਰੱਖਣੀ ਚਾਹੁੰਦਾ, ਘੱਟੋ ਘੱਟ ਨਸ਼ਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਚਲਾਇਆ ਗਾ ਉਹਦੇ ਵਿੱਚ ਜਿਹੜੀ ਬੁਲਡੋਜ਼ਰ ਮੁਹਿੰਮ ਸਰਕਾਰ ਨੇ ਚਲਾਈ ਹੈ ਉਹਦੇ ਤੇ ਵੀ ਸਾਨੂੰ ਗੌਰ ਕਰਨੀ ਚਾਹੀਦੀ ਹੈ, ਸਾਡੇ ਪੱਤਰਕਾਰ ਵੀਰਾਂ ਨੂੰ ਵੀ ਗੌਰ ਕਰਨੀ ਚਾਹੀਦੀ ਹੈਗੀ ਵੀ ਇਹਦਾ ਵੀ ਇੱਕ ਹੀਰ ਪਿਆਜ ਨੰਗਾ ਕਰੀਏ, ਕਿਉਂਕਿ ਇਹ ਜਿਹੜੀ ਘਟਨਾਕ੍ਰਮ ਡਰਾਮੇਬਾਜ਼ੀ ਜ਼ਿਆਦੇ ਆ। ਹਕੀਕਤ ਦੇ ਵਿੱਚ ਜਿਹੜੇ ਵੱਡੇ ਨਸ਼ਾ ਤਸਕਰ ਨੇਗੇ, ਜਿਹੜੇ ਵੱਡੇ ਸਮਗਲਰ ਨੇਗੇ, ਉਹਨਾਂ ਵੱਲ ਹਜੇ ਤੱਕ ਵੀ ਪੁਲਿਸ ਦਾ ਨਾ ਤਾਂ ਪੀਲਾ ਪੰਜਾ ਚੱਲੇਗਾ ਨਾ ਬੁਲਡੋਜ਼ਰ ਚੱਲੇਗਾ। ਉਹ ਜਦੋਂ ਵੀ ਦੇਖਦੇ ਹੈਗੇ ਅਸੀਂ ਜਿਹੜਾ ਵੀ ਘਰ ਢਾਉਂਦੇ ਹੁੰਦੇ ਨੇ, ਕੰਧਾਂ ਉਹ ਹੁੰਦੀਆਂ ਜਿਹਦਾ ਪਲਾਸਟਰ ਵੀ ਨਹੀਂ ਹੋਇਆ ਹੁੰਦਾ। ਮੰਨ ਲਓ ਕੱਚੇ ਘਰ ਹੁੰਦੇ ਨੇਗੇ, ਟਾਇਲ ਵਾਲੇ ਛੱਤਾਂ ਹੁੰਦੀਆਂ ਨੇਗੀਆਂ, ਉਹ ਜਦੋਂ ਵੀ ਨਿਸ਼ਾਨਾ ਬਣਾਉਂਦੇ ਨੇ ਜ਼ਿਆਦਾਤਰ ਨਸ਼ਾ ਵੇਚਣ ਵਾਲਿਆਂ ਦੀ ਬਜਾਏ ਨਿੱਕਾ ਮੋਟਾ ਜਿਹੜਾ ਨਸ਼ਾ ਕੋਈ ਨਸ਼ੇੜੀ ਬਣ ਗਏ ਵਿਚਾਰੇ, ਖਾ ਰਹੇ ਨੇ ਨਸ਼ਾ, ਉਹਦੇ ਆਦੀ ਹੋ ਗਏ, ਉਸ ਚਪੇਟ 'ਚ ਆ ਗਏ, ਪੀੜਤ ਨੇ ਨਸ਼ੇ ਤੋਂ, ਉਹ ਮਰੀਜ਼ ਨੇ ਨਸ਼ੇ ਦੇ, ਉਹਨਾਂ ਦੇ ਉੱਤੇ ਕਾਰਵਾਈ ਵੱਧ ਹੁੰਦੀ ਹੈ, ਪੀਲਾ ਪੰਜਾ ਉਹਨਾਂ ਦੇ ਘਰਾਂ ਤੇ ਵੱਧ ਚੱਲ ਰਿਹਾ ਹੈਗਾ। ਸੋ ਘੱਟੋ ਘੱਟ ਇਹ ਜਿੱਥੇ ਝੂਠਾ ਪਰਚਾ ਹੈਗਾ ਉੱਥੇ ਨਾਲੋਂ ਨਾਲ ਇਹ ਕਿਹੜਾ ਝੂਠ ਦਾ ਇੱਕ ਪ੍ਰਚਾਰ ਕਰਕੇ ਬੱਲੇ ਬੱਲੇ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਉਹਦੇ ਖਿਲਾਫ ਲਾਜ਼ਮੀ ਸਾਨੂੰ ਲੜਨਾ ਚਾਹੀਦਾ ਗਾ। ਅਸੀਂ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਇਹ ਵਿਸ਼ਵਾਸ ਵੀ ਦਿਵਾਉਂਦੇ ਹੈਗੇ, ਸਾਡੇ ਸਾਥੀ ਕੋਈ ਵੀ ਐਕਸ਼ਨ ਉਹ ਚਾਹੇ ਡੀਸੀ ਦਫ਼ਤਰ ਦੇ ਘਿਰਾਓ ਦਾ ਰੱਖਦੇ ਨੇ, ਉਹ ਚਾਹੇ ਐਸਐਸਪੀ ਦਫ਼ਤਰ ਦੇ ਘਿਰਾਓ ਦਾ ਰੱਖਦੇ ਨੇ, ਕੋਈ ਵੀ ਐਕਸ਼ਨ ਦੇਣਗੇ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਤੇ ਜਿੰਨਾ ਟਾਈਮ ਇਹ ਪਰਚਾ ਰੱਦ ਨਹੀਂ ਹੋ ਜਾਂਦਾ ਓਨਾ ਟਾਈਮ ਸਾਡੇ ਪੱਤਰਕਾਰ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਇੰਨਾ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਂਦੀਆਂ ਸਦਾ ਕੁਰਬਾਨੀਆਂ ਲਈ ਤੇ ਜਿਸ ਕੌਮ ਦੇ ਮਰਦ ਦਲੇਰ ਹੁੰਦੇ, ਵੱਟੇ ਉਸ ਹੀ ਬੇਰੀ ਨੂੰ ਵੱਜਦੇ ਨੇ ਤੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕਾਵਾਂ ਕੁੱਤਿਆਂ ਨੂੰ ਇੱਥੇ ਕੌਣ ਪੁੱਛਦਾ ਤੇ ਬੰਦ ਪਿੰਜਰਿਆਂ ਦੇ ਵਿੱਚ ਸ਼ੇਰ ਹੁੰਦੇ। ਪੁੱਤ ਸ਼ੀਹਣੀ ਦਾ ਇੱਕ ਹੀ ਬਹੁਤ ਹੁੰਦਾ ਤੇ ਬਹੁਤੇ ਜੰਮ ਲਏ ਸੂਰੀ ਦੇ ਢੇਰ ਹੁੰਦੇ, ਬਹੁਤੇ ਜੰਮ ਲਏ ਸੂਰੀ ਦੇ ਢੇਰ ਹੁੰਦੇ। ਪਰਮ ਸਤਿਕਾਰਯੋਗ ਸ਼ਹੀਦਾਂ ਦੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੋਇਆ ਬੁਲੰਦ ਨਾਰਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਡੀ ਡਿਜੀਟਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਵੱਲੋਂ ਆਪ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਤੁਹਾਡਾ ਤੁਹਾਡੇ ਘਰ ਤੋਂ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਜਿੰਨੇ ਵੀ ਤੁਸੀਂ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਐਨ ਜੀ ਓ, ਪੱਤਰਕਾਰ ਭਾਈਚਾਰਾ, ਸੰਘਰਸ਼ੀ ਜਥੇਬੰਦੀਆਂ ਦੇ ਆਗੂ, ਡਾਕਟਰ ਸਾਹਿਬਾਨ, ਜਿੰਨੇ ਵੀ ਆਗੂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਸੋ ਗੱਲਬਾਤ ਕਰਦੇ ਹਾਂ ਜਿਹੜੀ ਸਾਡੀ ਅੱਜ ਦੀ ਅਹਿਮ ਮੀਟਿੰਗ ਹੈ। ਪਰਮ ਸਤਿਕਾਰਯੋਗ ਸਾਡੇ ਮਹਿੰਦਰਪਾਲ ਲੂੰਬਾ ਜੀ ਸਮਾਜ ਸੇਵੀ, ਤੇ ਜਿਨ੍ਹਾਂ ਦਾ ਇੱਕ G D B news Gagan Damama Bajio channel ਚੱਲ ਰਿਹਾ। ਸੋ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਰਪੰਚ ਹਰਭਜਨ ਸਿੰਘ ਜੀ ਬੋਨਾ ਤੇ ਡਾਕਟਰ ਹਰਗੁਰਤਾਪ ਸਿੰਘ ਜੀ, ਉਹਨਾਂ ਨੇ ਤੁਹਾਨੂੰ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਆ ਵੀ ਪਰਚਾ ਕਿਵੇਂ ਪਿਆ ਤੇ ਡਾਕਟਰ ਸਾਹਿਬਾਨ ਨੇ ਸਾਨੂੰ ਇਕੱਤਰਤਾ ਤੇ ਏਕਾ ਹੋਣ ਦਾ ਕਰਨ ਦਾ ਹੋਕਾ ਦਿੱਤਾ ਤੇ ਵੀ ਸਾਨੂੰ ਇਕੱਤਰਤਾ ਹੋਣੀ ਚਾਹੀਦੀ ਹੈ ਸਾਡੀ। ਤੇ ਹੁਣ ਆਪਾਂ ਆਉਣੇ ਆ ਇੱਕ ਮੁੱਦੇ ਤੇ, ਜਿਹੜੀ ਇਹ ਐਫ ਆਰ ਆਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਡਿਜੀਟਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਵੱਲੋਂ, ਜੋ ਕਿ ਮਹਿੰਦਰਪਾਲ ਲੂੰਬਾ ਜੀ ਤੇ ਐਨ ਡੀ ਪੀ ਐਸ ਤੇ I T act ਅਧੀਨ, ਪੋਕਸੋ ਐਕਟ ਅਧੀਨ ਪਰਚਾ ਪਾਇਆ, ਸੋ ਸਮੁੱਚੀਆਂ ਜਥੇਬੰਦੀਆਂ ਵੱਲੋਂ ਨਿੰਦਿਆ ਤੇ ਨਿਖੇਧੀ ਕਰਦਾ ਤੇ ਮੈਂ ਨਿਖੇਧੀ ਦੇ ਨਾਲ ਨਾਲ ਇੱਕ ਮੰਗ ਵੀ ਰੱਖਦਾ ਤੁਹਾਡੇ ਜਰੀਏ, ਅੱਜ ਦੀ ਇਸ ਮੀਟਿੰਗ ਦੇ ਜਰੀਏ, ਵੀ ਜਿਹੜਾ ਇਹ ਪਰਚਾ ਪਾਇਆ, ਜਿਹੜੇ ਅਧਿਕਾਰੀਆਂ ਨੇ ਬਿਨਾਂ ਸੋਚੇ ਸਮਝੇ ਪਰਚਾ ਪਾਇਆ, ਤੇ ਇਸ ਪਰਚੇ ਨੂੰ ਬਿਨਾਂ ਸੋਚੇ ਸਮਝੇ ਰੱਦ ਕਰਨ ਦੀ ਮੰਗ ਕਰਦਾ ਇਸ ਘਟਨਾ ਦੀ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਦੇ ਅਧਿਕਾਰੀ ਹੈ, ਕਿਸੇ ਤੇ ਸਾਨੂੰ ਕਿਸੇ ਤੇ ਯਕੀਨ ਨਹੀਂ, ਕਿਸੇ ਤੇ ਭਰੋਸਾ ਨਹੀਂ। ਮੈਂ ਅੱਜ ਦੀ ਇਸ ਮੀਟਿੰਗ ਦੇ ਜ਼ਰੀਏ ਬੇਨਤੀ ਕਰਦਾ ਤੇ ਮੰਗ ਰੱਖਦਾ ਕੇਂਦਰ ਦੀ ਕੋਈ ਏਜੰਸੀ ਤੋਂ ਇਸ ਦੀ ਜਾਂਚ ਕਰਵਾਈ ਜਾਵੇ। ਜੇਕਰ ਮਹਿੰਦਰਪਾਲ ਲੂੰਬਾ ਇਸ ਦੇ ਪ੍ਰਤੀ ਕਸੂਰਵਾਰ ਹੈ ਤਾਂ ਅਸੀਂ ਕਹਿੰਦੇ ਵੀ ਮਹਿੰਦਰਪਾਲ ਲੂੰਬਾ ਤੇ ਬਲਾਤਕਾਰ ਦਾ ਜਾਂ ਨਸ਼ੇ ਦਾ ਪਰਚਾ ਇੱਕ ਨਹੀਂ ਭਾਵੇਂ ਦੋ ਪਾ ਦਿਓ ਤੁਸੀਂ, ਪਰ ਮੈਂ ਇਹ ਹੱਕ ਠੋਕ ਕੇ ਕਹਿੰਦਾ, ਪੂਰੇ ਪੂਰਨ ਵਿਸ਼ਵਾਸ ਨਾਲ ਕਹਿੰਦਾ ਕਿ ਮਹਿੰਦਰਪਾਲ ਲੂੰਬਾ ਬਿਲਕੁਲ ਨਜਾਇਜ਼ ਆ। ਜਿਹੜਾ ਉਹ ਤੇ ਪਰਚਾ ਪਾਇਆ ਬਿਲਕੁਲ ਗਲਤ ਪਾਇਆ, ਝੂਠਾ ਪਾਇਆ, ਇਹ ਤੁਰੰਤ ਰੱਦ ਹੋਣਾ ਚਾਹੀਦਾ। ਇਹ ਗੰਧਲੀ ਕੌੜੀ ਸੌੜੀ ਰਾਜਨੀਤੀ ਦਾ ਪ੍ਰਤੀਕ ਹੈ, ਇਹਨੂੰ ਤੁਰੰਤ ਰੱਦ ਕਰਨਾ ਚਾਹੀਦਾ। ਤੇ ਇੱਕ ਜਿਹੜੀ ਐਫ ਆਰ ਆਈ ਦਰਜ ਕੀਤੀ ਹੈ ਉਹਦੇ ਵਿੱਚ ਤੋਂ ਮੈਂ ਦੋ ਕੁ ਲਾਈਨਾਂ ਪੜ੍ਹ ਕੇ ਸੁਣਾਉਣਾ। ਇਹਨਾਂ ਨੇ ਲਿਖਿਆ, ਕਹਿੰਦੇ ਜਿਨ੍ਹਾਂ ਵਿਅਕਤੀਆਂ ਨੇ ਮੈਨੂੰ ਲਾਲਚ ਦੇ ਕੇ ਮੇਰੀ ਵੀਡੀਓ ਵਾਇਰਲ ਕੀਤੀ, ਜਿਨ੍ਹਾਂ ਵਿਅਕਤੀਆਂ ਨੇ ਮੈਨੂੰ ਲਾਲਚ ਦੇ ਕੇ ਮੇਰੀ ਵੀਡੀਓ ਬਣਾ ਕੇ ਵਾਇਰਲ ਕੀਤੀ, ਉਹਨਾਂ ਵਿਅਕਤੀਆਂ ਨੂੰ ਮੈਂ ਸਾਹਮਣੇ ਆਉਣ ਤੇ ਪਛਾਣ ਸਕਦੀ ਹਾਂ, ਜੋ ਮਨਜੀਤ ਕੌਰ ਰਮਨ, ਜਿਨ੍ਹਾਂ ਨੇ ਮੈਨੂੰ ਨਸ਼ੇ ਤੇ ਲਗਾ ਕੇ ਮੇਰੇ ਤੋਂ ਗਲਤ ਧੰਦਾ ਕਰਵਾਇਆ। ਰਮਨ ਕੌਰ ਤੇ ਮਨਜੀਤ ਕੌਰ, ਜਿਨ੍ਹਾਂ ਨੇ ਸਰੀਰਕ ਸ਼ੋਸ਼ਣ ਕਰਵਾਇਆ, ਤਿੰਨ ਸੌ ਰੁਪਇਆ ਲੈਂਦੀਆਂ ਸੀ, ਡੇਢ ਸੌ ਰੁਪਇਆ ਇਸ ਕੁੜੀ ਨੂੰ ਦਿੰਦੀਆਂ ਸੀ ਜਿਹਦੀ ਵੀਡੀਓ ਵਾਇਰਲ ਹੋਈ ਹੈ, ਤੇ ਡੇਢ ਸੌ ਆਪ ਰੱਖਦੀਆਂ ਸੀ। ਪਰ ਮੈਂ ਉਹਨਾਂ ਸੰਬੰਧਿਤ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਹੈ। ਅੱਛਾ, ਕਹਿੰਦੇ ਵੀ ਮਨਜੀਤ ਕੌਰ ਰਮਨ, ਜਿਨ੍ਹਾਂ ਨੇ ਮੈਨੂੰ ਨਸ਼ੇ ਤੇ ਲਗਾ ਕੇ ਮੇਰੇ ਤੋਂ ਗਲਤ ਧੰਦਾ ਕਰਵਾਇਆ, ਜਿਨ੍ਹਾਂ ਵਿਅਕਤੀਆਂ ਨੇ ਮੈਨੂੰ ਨਸ਼ਾ ਦੇ ਕੇ ਹੱਥ ਵਿੱਚ ਸਿਰੰਜ ਫੜਾ ਕੇ ਮੇਰੀ ਵੀਡੀਓ ਬਣਾਈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਚਲੋ ਮਹਿੰਦਰਪਾਲ ਲੂੰਬੇ ਦਾ ਕਾਰਵਾਈ ਕਰਤੀ ਤੁਸੀਂ ਇਹਦੇ ਬਿਆਨਾਂ ਦੇ ਆਧਾਰ ਤੇ, ਪਰ ਜਿਹੜੀ ਆ ਮਨਜੀਤ ਕੌਰ ਤੇ ਰਮਨ ਕੌਰ ਜਿਹੜੇ ਬਿਆਨ ਦਿੱਤੇ ਆ, ਇਹ ਤੇ ਕਾਰਵਾਈ ਕਾਹਤੋਂ ਨਹੀਂ ਕੀਤੀ? ਕਾਰਵਾਈ ਤਾਂ ਇਹ ਵੀ ਹੋਣੀ ਚਾਹੀਦੀ ਨਾ, ਕੋਈ ਬਿਆਨ ਆ ਉਹਦੇ, ਇਹ ਐਫ ਆਈ ਆਰ ਹੈ, ਉਦੋਂ ਕਦੋਂ ਇੱਥੋਂ ਸਿੱਧ ਹੁੰਦਾ ਕਿ ਇਹ ਜਿਹੜਾ ਪਰਚਾ ਬਿਲਕੁਲ ਨਜਾਇਜ਼ ਪਰਚਾ, ਝੂਠਾ ਪਰਚਾ, ਇਹ ਇੱਕ ਗੰਧਲੀ ਕੌੜੀ ਸੌੜੀ ਰਾਜਨੀਤਿਕ ਪਰਚਾ ਹੈ। ਤੁਹਾਨੂੰ ਪਤਾ ਹੀ ਆ ਕਿ ਮਹਿੰਦਰਪਾਲ ਲੂੰਬਾ ਜਿਹੜਾ ਸਮਾਜ ਸੇਵੀ ਸੰਸਥਾਵਾਂ ਦਾ ਇੱਕ ਨਹੀਂ ਕਾਫੀ ਸੰਸਥਾਵਾਂ ਦਾ ਆਗੂ ਹੈ। ਇੱਕ ਕੱਲ੍ਹ ਵੀ ਨਿਊਜ਼ ਲੱਗੀ ਹੈ, ਪਿੱਛੇ ਜੇ ਵੀ ਉਹਨੇ ਇੱਕ ਥਾਣਾ ਮੇਰਾ ਖਿਆਲ ਸਿਟੀ ਸੀਗਾ ਮੋਗੇ ਦਾ, ਜੋ ਕਿ ਇੱਕ ਜਿਹੜੇ ਪ੍ਰਾਈਵੇਟ ਕੰਪਨੀ ਦੇ ਵਿੱਚ ਦੋ ਮੁੰਡੇ ਕੰਮ ਕਰਦੇ ਸੀ, ਉਹਨਾਂ ਦੀਆਂ ਕਾਠ ਦੇ ਵਿੱਚ ਲੱਤਾਂ ਦੇਤੀਆਂ ਸੀਗੀਆਂ, ਤੇ ਮਹਿੰਦਰਪਾਲ ਲੂੰਬੇ ਨੇ ਉਹ ਵੀਡੀਓ ਵਾਇਰਲ ਕੀਤੀ ਸੀ। ਮਹਿੰਦਰਪਾਲ ਲੂੰਬੇ ਦੀ ਇੱਕ ਗੱਲ ਨਹੀਂ ਗੀ, ਪੁਲਿਸ ਦੇ ਨਾਲ ਕਾਫੀ ਤੋਂ ਇਸ ਤੋਂ ਪਹਿਲਾਂ ਸਾਡਾ ਉਹ ਮੰਤਰੀ ਬੀਜੇਪੀ ਦਾ ਅਕਾਲੀ ਦਲ ਮੌਕੇ ਜਿਆਣੀ ਸੀ, ਉਹਦਾ ਵੀ ਘਿਰਾਓ ਕੀਤਾ ਸੀ, ਤੇ ਮੁੱਢੋਂ ਮੁੱਢੀ ਜਾਣੀ ਕਿ ਇੱਕ ਦੁਸ਼ਮਣੀ ਵਾਲਾ ਬੈਰ ਹੈ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ। ਜਿਹੜੀ ਪੰਜਾਬ ਸਰਕਾਰ ਬਦਲਾਅ ਦਾ ਨਾਂ ਲੈ ਕੇ ਲੋਕਾਂ ਤੋਂ ਵੋਟਾਂ ਲਈਆਂ ਸਤਾਨਵੇਂ ਅਠਾਨਵੇਂ ਆ ਇਹਨਾਂ ਨੇ ਆਹ ਬਣਾ ਲਿਆ, ਆਪਾਂ ਵਿਸ਼ਵਾਸ ਕਰਕੇ ਉਹਨਾਂ ਨੂੰ ਅੰਨ੍ਹੇਵਾਹ ਵੋਟਾਂ ਪਾਤੀਆਂ। ਤੇ ਅਸੀਂ ਤਾਂ ਉਦਾਂ ਹੀ ਪੋਸਟਾਂ ਪਾਉਂਦੇ ਸੀਗੇ ਵੀ ਜਿਹੜੇ ਇਹ ਕਮੇਡੀ ਕਲਾਕਾਰ ਹੈ, ਜੇ ਕਮੇਡੀ ਕਲਾਕਾਰ ਸਰਕਾਰਾਂ ਚਲਾਉਣ ਲੱਗ ਜਾਣ ਨਾ, ਤੇ ਫਿਰ ਰਾਜਨੀਤਿਕ ਤੌਰ ਤੇ ਲੋਕਾਂ ਨੂੰ ਆਹ ਜਿਹੜੀ ਕੋਰਸ ਵਗੈਰਾ, ਡਿਗਰੀਆਂ ਜਾਂ ਹੋਰ ਕੁਛ ਆ, ਰਾਜਨੀਤਿਕ ਤੌਰ ਤੇ ਕੋਈ ਇਦਾਂ ਦੇ ਕੁਛ ਕੋਰਸਾਂ ਜਾਂ ਵਗੈਰਾ ਕਰਨ ਦੀ ਲੋੜ ਨਹੀਂ ਪੈਂਦੀ। ਜਿਵੇਂ ਕਿ ਬਾਈ ਨੇ ਗੱਲ ਕੀਤੀ ਸੀ ਪੀਲੇ ਪੰਜੇ ਦੀ, ਪੀਲੇ ਪੰਜੇ ਦੀ ਗੱਲ ਕਰੀਏ, ਉਹ ਗਰੀਬਾਂ ਤੇ, ਕਿਰਤੀਆਂ ਤੇ, ਮਜ਼ਦੂਰਾਂ ਤੇ, ਕਿਸਾਨਾਂ ਤੇ ਚੱਲਦਾ। ਜਿਹੜੇ ਵੱਡੇ ਵੱਡੇ ਧਨਾਢ ਲੋਕ ਹੈ, ਜਿਹੜੇ ਜ਼ਮੀਨਾਂ ਜਾਇਦਾਦਾਂ ਕੋਠੀਆਂ ਕਾਰਾਂ ਦੇ ਮਾਲਕ ਰਾਤੋਂ ਰਾਤ ਬਣ ਗਏ ਐ, ਉਹਨਾਂ ਦੇ ਪੀਲਾ ਪੰਜਾ ਹਾਲੇ ਤਾਈਂ ਨਹੀਂ ਚੱਲਿਆ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਪੀਲਾ ਪੰਜਾ ਚੱਲਣਾ ਚਾਹੀਦਾ ਜਿਨ੍ਹਾਂ ਨੇ ਜ਼ਮੀਨਾਂ ਜਾਇਦਾਦਾਂ ਕੋਠੀਆਂ ਕਾਰਾਂ ਦੇ ਮਾਲਕ ਤੇ ਲੱਖਪਤੀ ਕਰੋੜਪਤੀ ਬਣ ਗਏ ਰਾਤੋਂ ਰਾਤ, ਉਹਨਾਂ ਦੇ ਪੀਲਾ ਪੰਜਾ ਚੱਲਣਾ ਚਾਹੀਦਾ। ਪਰਚੇ ਉਹਨਾਂ ਦੇ ਪੈਣੇ ਚਾਹੀਦੇ ਆ, ਨਾ ਕਿ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਤੇ ਮਹਿੰਦਰਪਾਲ ਲੂੰਬੇ ਵਰਗਿਆਂ ਤੇ ਪੈਣੇ ਚਾਹੀਦੇ ਆ। ਸੋ ਅੰਤ ਦੇ ਵਿੱਚ ਮੈਂ ਫੇਰ ਤੁਹਾਡੇ ਜ਼ਰੀਏ, ਇਸ ਮੀਟਿੰਗ ਦੇ ਜ਼ਰੀਏ ਪ੍ਰਸ਼ਾਸਨ ਤੋਂ, ਸੰਬੰਧਿਤ ਅਧਿਕਾਰੀਆਂ ਤੋਂ ਮੰਗ ਕਰਦਾ ਕਿ ਇਸ ਪਰਚੇ ਦੀ ਜਿਹੜੀ ਜਾਂਚ ਹੈ ਉਹ ਕੇਂਦਰੀ ਜਾਂਚ ਏਜੰਸੀ ਤੋਂ ਕਰਾਈ ਜਾਵੇ। ਜੇਕਰ ਮਹਿੰਦਰਪਾਲ ਲੂੰਬਾ ਕਸੂਰਵਾਰ ਆ, ਉਹ ਤੇ ਜਿਹੜਾ ਬਣਦਾ ਪਰਚਾ, ਜਿਹੜਾ ਜਿਹੜੀ ਉਹਨੇ ਵੀਡੀਓ ਬਣਾਈ ਸੀ, ਵੀਡੀਓ ਦਾ ਪਰਚਾ ਹੀ ਨਹੀਂ ਪਾਇਆ, ਬਲਾਤਕਾਰ ਦਾ ਤੇ ਨਸ਼ੇ ਦਾ ਪਰਚਾ ਕਿਹੜੇ ਪਾਸੋਂ ਆ ਗਿਆ? ਇੱਥੋਂ ਪਤਾ ਲੱਗਦਾ ਵੀ ਇਹ ਇੱਕ ਗਿਣੀ ਮਿਥੀ ਰਾਜਨੀਤਿਕ ਲੋਕਾਂ ਦੀ ਰੰਜਿਸ਼ ਹੈ, ਰੰਜਿਸ਼ ਤਹਿਤ ਪਰਚਾ ਪਾਇਆ ਗਿਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਜੇਕਰ ਕਿਸੇ ਦੇ ਸ਼ਾਨ ਦੇ ਖਿਲਾਫ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ। ਅੰਤ ਦੇ ਵਿੱਚ ਤੁਸੀਂ ਇਸ ਮੀਟਿੰਗ ਦਾ ਹਿੱਸਾ ਬਣੇ ਹੋ, ਪਾਤਰ ਬਣੇ ਹੋ, ਸਾਨੂੰ ਆਪ ਜੀ ਦਾ ਧੰਨਵਾਦ ਕਰਨ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੱਜੇ ਸਿੰਘ ਗੱਲ ਰੱਖਣੀ।